ਲੈਮੀਨੇਸ਼ਨ ਕਰਾਇਆ ਸੀਗਾ, ਸਾਰੇ ਤੇ ਗਰਦ ਚੜ੍ਹੀ ਪਈ ਆ। ਹੁਣ ਇਹਨੂੰ ਕਰਦੇ ਆ ਹੌਲੀ ਹੌਲੀ ਸਾਫ਼, ਤੋਂ ਬਾਅਦ ਚ ਦਿਖਾਉਣੇ ਤੁਹਾਨੂੰ ਲੁੱਕ ਇਹਦੀ। ਇੱਧਰ RPM ਤੋਂ ਪਤਾ ਲੱਗਦਾ ਮਿੱਤਰੋ, ਬਹੁਤ RPM drop ਕਰੀ ਜਾਂਦਾ ਹੁਣ ਇਹ। ਆਹ ਦੇਖੋ, ਦਿੱਕਤ ਆਈ ਅੱਜ ਮੈਨੂੰ ਬਰਨਾਲਿਓ। ਮੰਨ ਕੇ ਚੱਲੋ ਵੀ ਜਿਹੜਾ ਅੱਗੇ 5 ਮਿੰਟਾਂ 'ਚ ਨਿਬੇੜ ਦਿੰਦਾ ਸੀ ਰਾਹ 13-14 ਕਿਲੋਮੀਟਰ, ਤੇ ਅੱਜ ਲਗਭਗ ਮੈਨੂੰ ਲੱਗਦਾ ਮੈਂ 20 ਤੋਂ 25 ਮਿੰਟ ਲੱਗ ਗਏ ਸਾਨੂੰ। ਗੇਅਰ ਮਾਰੀ ਹੁਣ ਇਹ ਜਾਊ, ਪਰ ਉਹਨੂੰ ਤਾਂ ਝਟਕੇ ਦੇ ਦੇ ਝਟਕਾ ਕਰਤੀ ਸੀ ਜ਼ਿੰਦਗੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ ਤੇ I hope ਤੁਸੀਂ ਸਾਰੇ ਘੈਂਟ ਹੋਵੋਗੇ। ਗੁੱਡ ਮਾਰਨਿੰਗ ਪਹਿਲਾਂ ਤਾਂ ਸਾਰਿਆਂ ਨੂੰ, ਤੇ ਦਿਨ ਬਹੁਤ ਘੈਂਟ ਨਿਕਲਿਆ ਮਿੱਤਰੋ ਅੱਜ, ਨਿੱਘਾ ਨਿੱਘਾ ਜਿਹਾ ਦਿਨ ਆ, ਮਾਹੌਲ ਜਮਾ ਇੱਕ ਨੰਬਰ ਦੇ ਵਿੱਚ ਆ। ਬਸ ਉਹ ਬੰਦਾ ਮੱਥੇ ਲੱਗ ਗਿਆ, ਗੁੱਡ ਮਾਰਨਿੰਗ ਕਰਨ ਤੋਂ ਪਹਿਲਾਂ ਹੀ ਮੱਥੇ ਲੱਗ ਗਿਆ ਮਿੱਤਰੋ। ਅੱਜ ਧੁੱਪ ਬਹੁਤ ਘੈਂਟ ਨਿਕਲੀ ਪਈ ਆ, ਦੇਖੋ ਮਿੱਤਰੋ ਸੂਰਜ। ਤੇ ਕੱਲ੍ਹ ਆਹ ਟਾਈਮ ਦੇ ਉੱਤੇ ਪੂਰੀ ਫੁੱਲ ਧੁੰਦ ਸੀ ਤੇ ਅੱਜ ਗੱਲਬਾਤ ਜਮਾ ਓਕੇ ਹੋਈ ਪਈ ਆ। ਮੌਸਮ ਬਹੁਤ ਘੈਂਟ ਆ, ਨਿੱਘਾ ਨਿੱਘਾ ਜਿਹਾ ਮੌਸਮ ਆ ਸਾਰਾ। ਮਿੱਤਰੋ ਅੱਜ ਕਰਨ ਲੱਗੇ ਹਾਂ Rocket ਸਟਾਰਟ ਬਹੁਤ ਦਿਨਾਂ ਬਾਅਦ। ਇੱਧਰ ਰੱਸੀ ਕਿਹੜੀ ਫਸੀ ਪਈ ਆ? ਹੁਣ ਤਾਂ ਇੱਧਰ ਟਪਾ ਦੇ। ਹੁਣ ਮਿੱਤਰੋ ਇਹਦੀ ਮਾਰਾਂਗੇ ਸੈਲਫ। ਕਿਆ ਬਾਤ ਆ! ਦੇਖੋ ਮਿੱਤਰੋ, ਹੁਣ ਕੱਢ ਕੇ ਕਿਰਾ ਤੇ ਮਾਰੀਏ ਕੱਪੜਾ। ਦੇਖੋ, ਲੈਮੀਨੇਸ਼ਨ ਕਰਾਇਆ ਸੀਗਾ, ਸਾਰੇ ਤੇ ਗਰਦ ਚੜ੍ਹੀ ਪਈ ਆ। ਹੁਣ ਇਹਨੂੰ ਕਰਦੇ ਆ ਹੌਲੀ ਹੌਲੀ ਸਾਫ਼, ਤੋਂ ਬਾਅਦ ਚ ਦਿਖਾਉਣੇ ਤੁਹਾਨੂੰ ਲੁੱਕ ਇਹਦੀ। ਗਾਇਸ, ਹੋ ਗਏ ਫਿੱਟ?
ਹਾਂ, ਓਕੇ।
ਕਿਵੇਂ ਆਇਆ, ਕਿਵੇਂ ਕਿਹਾ? ਬੜਾ ਕਸੂਤਾ ਕਿਹਾ ਨਾ ਭੈਣ ਨੇ। ਹਾਂ, ਓਕੇ। ਕਬੂਲ ਕਰਾ ਕੇ ਫਿੱਟ ਤੇ ਹੁਣ Rocket ਚੱਕਣਾ ਆਪਾਂ, Rocket ਚੱਕ ਲਈਏ ਤੇ ਹੁਣ ਚੱਲਦੇ ਆ ਬੱਗੇ ਵਰਗਿਆਂ ਕੋਲ। ਹਟ ਜਾ। ਮੈਂ ਪਹਿਲਾਂ ਭਰਜਾਈ ਦਾ ਕਮੈਂਟ ਆਊ, ਦੇਖ ਲਾ। ਓਏ ਚਾਹ। ਬਾਈ ਮਿੱਤਰੋ, ਚੱਲਿਆ ਚਾਹ ਚੂਹ ਪੀ ਕੇ ਫਿੱਟ ਹੋ ਕੇ। ਚਾਹ ਫਿਰਦਾ ਮਿਸਤਰੀ, ਚਾਹ ਬੜੀ ਸਵਾਦ ਬਣਾਉਂਦਾ ਇਹ। Thanks ਚਾਹ ਲਈ, thanks ਚਾਹ ਲਈ। ਓਕੇ ਜੀ। ਉਹ ਬੱਗੇ ਤੋਂ ਸਮਾਨ ਜਿਹਾ ਫੜਨਾ ਸੀ ਤੇ ਆਪਾਂ ਉਹ ਫੜ ਲਿਆ ਤੇ ਹੁਣ ਚੱਲੇ ਆਂ ਬਰਨਾਲੇ ਨੂੰ। ਇਹ ਸਮਾਨ ਧਰਾਂਗੇ ਰਾਜੇ ਕੋਲ। ਰਾਜੇ ਕੋਲ ਧਰਨ ਤੋਂ ਪਹਿਲਾਂ ਇਹਨੂੰ ਕਨਫਰਮ ਹੀ ਕਰਕੇ ਆਵਾਂਗੇ ਮਿੱਤਰੋ। ਪਹਿਲਾਂ ਇਹਨੂੰ ਜਿਹੜਾ ਕੰਮ ਆ ਇਹ ਫਾਈਨਲ ਕਰਕੇ, ਉਦੋਂ ਬਾਅਦ ਦੇ ਵਿੱਚ ਮੰਡੀ, ਫੇਰ ਰਾਜਾ, ਫੇਰ ਭਾਂਡਾ। ਇਹ ਕੰਮ ਜ਼ਰੂਰੀ ਨੇ। ਤੇ ਆ ਗਿਆ ਜੀ ਬਰਨਾਲੇ ਵਾਲਾ ਆਪਣਾ ਹਾਈਵੇ ਤੇ ਆਹ ਟੋਲ ਸੀਗਾ, ਇੱਥੋਂ ਪੱਟਿਆ ਗਿਆ, ਧਰਨੇ ਲਾ ਲਾ ਕੇ ਪਟਾਤਾ। ਤੇ ਵੈਸੇ ਇਹਨਾਂ ਨੇ ਸਫਾਈ ਸਫੂਈ ਕਰੀ ਨਹੀਂ, ਸਫਾਈ ਦਾ ਹੱਕ ਸੀ ਇਹਨਾਂ ਦਾ ਕਰਨ ਦਾ। Rocket ਕਰਤਾ ਪਾਰਕ ਕਰੀ ਇੱਥੇ ਤੇ ਹੁਣ ਚੱਲਦੇ ਆਪਾਂ ਕਚਹਿਰੀਆਂ ਦੇ ਅੰਦਰ। ਮਿੱਤਰੋ, ਸਾਰੇ ਬਰਨਾਲੇ 'ਚ ਸਰਚ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਉਹ ਚੀਜ਼ ਨਹੀਂ ਮਿਲੀ ਜਿਹੜੀ ਆਪਾਂ ਲੱਭ ਰਹੇ ਸੀ। ਆਪਣਾ ਬੰਬੂਕਾਟ ਮਾਰਦਾ ਸੀ ਥੋੜ੍ਹੇ ਥੋੜ੍ਹੇ ਝਟਕੇ ਤੇ ਬੰਦੇ ਨੂੰ ਆਪਾਂ ਪੁੱਛਿਆ ਇੱਕ ਮਿਸਤਰੀ ਨੂੰ, ਉਹ ਕਹਿੰਦਾ ਵੀ ਜਿਹੜਾ ਫਿਊਲ ਟੈਂਕ ਦੇ ਵਿੱਚ ਇੱਕ ਫਿਲਟਰ ਹੁੰਦਾ, ਉਹ ਫਿਲਟਰ ਆਨਲਾਈਨ ਮੰਗਾਇਆ ਆਪਾਂ। ਫਿਲਟਰ ਦੀ ਫੋਟੋ ਤੁਹਾਨੂੰ ਦਿਖਾਉਣੇ ਆ ਆਪਾਂ ਵਿੱਚ। ਇਹ ਸਾਨੂੰ ਕਿਤੋਂ ਵੀ ਨਹੀਂ ਮਿਲਿਆ ਪੂਰੇ ਬਰਨਾਲੇ ਚੋਂ, ਤੇ ਉਹ ਚੇਂਜ ਕਰਕੇ ਕਹਿੰਦਾ ਵੀ ਇਹਦੀ ਦਿੱਕਤ ਆ ਜਿਹੜੀ ਹੱਲ ਹੋ ਜੂ। ਆਹ ਦੇਖੋ ਮਿੱਤਰੋ, ਸ਼ਾਇਦ ਤੁਹਾਨੂੰ ਜਿੱਥੇ ਹਵਾ ਬਾਹਲੀ ਚੱਲੀ ਜਾਂਦੀ ਹੈ ਨਾ ਤੇ ਫੀਲ ਹੁੰਦਾ ਹੋਵੇ। ਤਾਂ ਜਿਹੜੇ RPM ਆ, ਇੱਧਰ RPM ਤੋਂ ਪਤਾ ਲੱਗਦਾ ਮਿੱਤਰੋ, ਬਹੁਤ RPM drop ਕਰੀ ਜਾਂਦਾ ਹੁਣ ਇਹ। ਆਹ ਦੇਖੋ, ਆਪ ਹੀ RPM ਘਟ ਜਾਂਦੇ ਆ, ਝਟਕੇ ਜੇ ਮਰੀ ਜਾਂਦਾ ਹੈਗਾ।
ਇੱਕ ਵੀਰ ਕਹਿੰਦਾ ਵੀ ਇਹਦੀ ਉਹ ਬਦਲ ਦੇ, ਕੁੱਦ ਜੀ ਹੁੰਦੀ ਹੈ ਜਿਹੜੀ ਵਿੱਚ ਫਿਲਟਰ, ਉਹ ਚੇਂਜ ਕਰ ਦੋ। ਆ ਦੇਖੋ, ਕੋਈ ਰੇਸ ਨਹੀਂ ਮੈਂ ਘੱਟ ਕਰ ਰਿਹਾ, ਝਟਕੇ ਜਿਹੇ ਲਈ ਜਾਂਦਾ, ਤੇ ਪਤਾ ਨਹੀਂ ਕੀ ਹੋਇਆ। ਅੱਜ ਥੋੜਾ ਜਿਹਾ ਵੱਧ ਹੈਰਾਨ ਕਰੀ ਜਾਂਦਾ ਜਹਾਜ਼। ਖਾਨ ਨੇ ਲਾਤੀ ਫਲੈਕਸ ਨਵੀਂ ਤੇ ਇਹਦੀ ਹੁਣ ਪਾਰਟੀ ਲੈਣੀ ਆ। ਹੋਰ ਖਾਨ ਕਿਵੇਂ ਆ? ਝਾਕਦਾ ਪੈ।
ਹਾਂਜੀ।
ਦੰਦ ਹੀ ਕੱਢੀ ਜਾਣਾ ਖੜਾ ਹੈ।
ਸਤਿ ਸ਼੍ਰੀ ਅਕਾਲ ਜੀ।
ਕੀ ਖਵਾਏਗਾ?
ਕੀ ਖਾਓਗੇ ਜੀ?
ਐਸੀ ਪਾਰਟੀ ਦੇ ਬਣਾ ਨੂੰ।
ਪਾਰਟੀ ਕਰ।
ਇਹ ਬਾਈ ਦਾ ਟਿਕਾਣਾ ਹੈਗਾ ਚੌਂਕ ਦੇ ਵਿੱਚ ਪੱਖੋ ਕੈਂਚੀਆਂ ਤੇ ਸਾਰਾ ਕੁਝ ਮਿਲਦਾ। ਤੁਹਾਨੂੰ ਦੱਸ ਦਿੰਦਾ, ਨਿਊਡਲ ਬਰਗਰ 30 ਰੁਪਈਆਂ ਦਾ, egg roll single, egg burger ਤੇ ਜਮਾ ਇਹਦਾ ਟੌਪ ਵਾਲਾ ਹੈਗਾ ਇੱਥੇ। ਉਹ ਲਿਖਿਆ ਨਹੀਂ ਇੱਥੇ ਯਾਰ, ਇੱਕ ਵੱਡਾ ਹੁੰਦਾ ਜਿਹੜਾ 100 ਵਾਲਾ ਤੇਰੇ ਕੋਲ।
ਠੀਕ ਹੈ ਜੀ, ਐਗ ਰੋਲ,
ਐਗ ਚਿਕਨ ਰੋਲ ਆ ਪਿਆ, ਆਹ ਸਭ ਤੋਂ ਸਿਰਾ ਚੀਜ਼ ਹੈ ਇਹਦੇ ਕੋਲ। ਤੇ ਸਿੰਗਲ ਐਗ ਸਿੰਗਲ ਚਿਕਨ ਕਰਨ ਤੋਂ 80 ਦਾ ਹਨਾ।
ਹਾਂਜੀ।
ਤੇ ਟਿਕਾਣਾ ਕਿੱਥੇ ਆਪਣਾ?
ਟਿਕਾਣਾ ਆਪਣਾ ਮੋਗਾ ਰੋਡ।
ਮੋਗਾ ਰੋਡ।
ਚੌਂਕ ਦੇ ਵਿੱਚ ਜਮਾ ਗੋਗੀ ਪੱਤਰਕਾਰ ਦੀ ਦੁਕਾਨ ਦੇ ਨਾਲ।
ਠੀਕ ਆ, ਲੈ ਇੱਥੇ ਬਾਈ ਦਾ ਟਿਕਾਣਾ, ਇਹਦੇ ਕੋਲ ਖਾ ਪੀ ਕੇ ਜਾਇਆ ਕਰੋ, ਪੂਰੀਆਂ ਘੈਂਟ ਘੈਂਟ ਚੀਜ਼ਾਂ ਬਣਾਉਂਦਾ। ਤੇ ਸੰਤਰੀ ਰੰਗ ਦੀ ਮਰੂਤੀ ਨਿਗਾਹ ਕਰ ਲਿਓ, ਉਹ ਇਹਦੀ ਹੋਈ ਹੈ। ਫਿਰ ਉਹ ਖਾਨ ਯਾਰ ਤੋਂ ਖਾ ਕੇ ਬਰਗਰ ਹੁਣ ਚੱਲੇ ਆਂਗੇ ਬੱਗੇ ਕੰਨੀ ਨੂੰ। ਤੇ ਆਹ ਸਾਡਾ ਕੈਂਚੀਆਂ ਵਾਲਾ ਚੌਂਕ। ਇਲੈਕਟ੍ਰੋਨਿਕ ਚੀਜ਼ਾਂ ਤੇ ਨਹੀਂ ਰਿਹਾ ਮਿੱਤਰੋ ਬੜਾ ਯਕੀਨ, ਤੇ ਆ ਇਹਦਾ ਗੇਅਰ ਮਾਰੀ ਹੁਣ ਇਹ ਜਾਊ, ਪਰ ਉਹਦਾ ਝਟਕੇ ਦੇ ਦੇ ਝਟਕਾ ਕਰਤੀ ਸੀ ਜ਼ਿੰਦਗੀ। ਇਹ ਕੱਪੜਾ ਮਾਰ। ਲੈ ਵੀ ਗਾਇਜ਼, ਆਹ ਜਿਹੜਾ ਜਹਾਜ਼ ਆ ਨਾ, ਇਹ ਆ ਕਦੇ ਨਾ ਧੋਖਾ ਦੇਣ ਵਾਲਾ ਸੰਦ, ਕਦੇ ਵੀ ਨਹੀਂ ਧੋਖਾ ਦਿੱਤਾ ਇਹਨੇ ਕਦੇ ਵੀ। ਜਿੰਨੇ ਵਾਰੀ ਲੈ ਕੇ ਗਏ ਆ, ਹਮੇਸ਼ਾ ਪਹਿਲੀ ਕਿੱਕ ਸਟਾਰਟ, ਅੱਜ ਵੀ ਪਹਿਲੀ ਕਿੱਕ ਸਟਾਰਟ, ਚਾਹੇ ਮਹੀਨੇ ਬਾਅਦ ਸਟਾਰਟ ਕਰੋ ਤਾਂ ਵੀ ਪਹਿਲੀ ਕਿੱਕ ਸਟਾਰਟ। ਉਹ ਜਹਾਜ਼ ਬਹੁਤ ਘੱਟ ਸੀ ਤੇ ਤਾਂ ਵੀ ਦੇਖੋ ਪੰਪ ਤੇ ਆ ਗਿਆ। ਬਹੁਤ ਦਿਨਾਂ ਬਾਅਦ ਸਟਾਰਟ ਕਰਿਆ, ਪਹਿਲੀ ਕਿੱਕ ਸਟਾਰਟ ਹੋਇਆ ਨਾ, ਪੰਪ ਤੇ ਹੀ ਪਹੁੰਚ ਗਿਆ। ਖੂਬੀਆਂ ਨੇ ਇਹਨਾਂ 'ਚ, ਤਾਂ ਹੀ ਕੰਪਨੀਆਂ ਅੱਜ ਕੱਲ੍ਹ ਦੂਜੇ ਦੇਣ ਲੱਗ ਗਈਆਂ ਫਿਲਟਰਾਂ ਫੁਲਟਰਾਂ ਵਾਲੇ, ਵੀ ਬੰਦਾ ਸਾਡੇ ਕੋਲ ਆਉਂਦਾ ਹੀ ਨਹੀਂ। ਪਹਿਲਾਂ ਸੰਦ ਤੇਰੇ ਮੇਰੇ ਅੱਗੇ ਲੈ ਆਉਂਦੇ ਸੀ, ਮੁੜ ਕੇ ਏਜੰਸੀ ਜਾਂਦੀ ਨਹੀਂ ਸੀ। 11 ਸਾਲ ਹੋ ਗਏ, ਅੱਜ ਤੱਕ ਕੋਈ ਕੰਪਲੇਂਟ ਨਹੀਂ ਦਿੱਤੀ ਜਹਾਜ਼ ਨੇ ਇਹਨੇ। ਮਿੱਤਰੋ, ਕਿਹੜਾ ਫਿਲਟਰ ਮੰਗਾ ਲਿਆ ਆਪਾਂ, ਫਿਊਲ ਟੈਂਕ ਵਾਲਾ ਫਿਲਟਰ ਆਪਣਾ 18 ਤਰੀਕ ਨੂੰ ਕਹਿੰਦਾ, ਹੁਣ 18 ਤੱਕ ਤਾਂ ਨਹੀਂ Rocket ਨੂੰ ਆਪਾਂ ਛੇੜ ਸਕਦੇ, ਕਿਉਂਕਿ ਝਟਕੇ ਬਾਹਲੇ ਮਾਰਦਾ ਤੇ ਬਾਟ ਆ ਜਿਹੜੀ ਜਮੇ ਨਹੀਂ ਨਿਮੇੜਦਾ। ਬਹੁਤ ਦਿੱਕਤ ਆਈ ਅੱਜ ਮੈਨੂੰ ਬਰਨਾਲਿਓ। ਮੰਨ ਕੇ ਚੱਲੋ ਵੀ ਜਿਹੜਾ ਅੱਗੇ 5 ਮਿੰਟਾਂ 'ਚ ਨਿਮੇੜ ਦਿੰਦਾ ਸੀ ਰਾਹ 13-14 ਕਿਲੋਮੀਟਰ, ਤਾਂ ਅੱਜ ਲਗਭਗ ਮੈਨੂੰ ਲੱਗਦਾ ਮੈਂ 20 ਤੋਂ 25 ਮਿੰਟ ਲੱਗ ਗਏ ਸਾਨੂੰ। ਬਹੁਤ ਮੱਥਾ ਮਾਰ ਕੇ ਲੈ ਕੇ ਆਉਂਦਾ ਤੇ ਰਿਸਰਚ ਜੀ ਕਰਕੇ ਮੱਥਾ ਮਾਰ ਕੇ ਆਪਾਂ ਐਮਾਜ਼ੋਨ ਤੋਂ ਇੱਕ ਵਾਰ ਆਰਡਰ ਕਰਤਾ ਫਿਲਟਰ ਆਪਣਾ ਹੋ ਜੂਗਾ 18 ਤਰੀਕ ਨੂੰ, 18 ਨੂੰ ਕਰਾਂਗੇ ਚੇਂਜ। ਤੇ ਸਭ ਤੋਂ ਵੱਡੀ ਤੇ ਘੈਂਟ ਗੱਲ ਪਤਾ ਕੀ ਆ, ਜਿਹੜੀ ਆਹ ਚੀਜ਼ ਆ ਨਾ, ਸਿਰਾ ਕੰਮ ਹੀ ਇਹਦਾ ਤਾਂ। ਇਹਨਾਂ 'ਚ ਕਿਤੇ ਕੋਈ ਦਿੱਕਤ ਹੀ ਨਹੀਂ ਆਈ। ਗਰਾਊਂਡ ਦੇ ਕਰਾਵਾਂਗੇ ਤੁਹਾਨੂੰ ਦਰਸ਼ਨ। ਜਹਾਜ਼ ਆਪਣਾ ਬਾਹਰ 'ਚ ਹੀ ਖੜਾ, ਉੱਥੋਂ ਉਹਨੂੰ ਚੱਕ ਲੈਣਾ। ਹੁਣ ਚੱਲੇ ਆਂ ਜੀ ਆਪਾਂ, ਮਣੀ ਨੂੰ ਚੱਕ ਲਈਏ ਆਪਾਂ। ਮਨਪ੍ਰੀਤ, ਆਪਣੇ ਦਾ ਕਲੱਚ ਆ ਨਾ, ਤਾਂ ਮਿੱਤਰੋ, ਰਾਉਂਡ ਲਵਾਉਣ ਲਈ ਚੱਲੇ ਸੀ, ਹੁਣ ਕਰੀਆਂ ਨੇ ਘਰ ਵਾਪਸੀਆਂ। ਤੇ ਅੱਜ ਦੇ ਬਲੌਗ ਨੂੰ ਕਰ ਦਿਓ ਦੱਬ ਕੇ ਸ਼ੇਅਰ। ਤੇ ਕੰਮ ਫਿਲਹਾਲ ਅੱਜ ਆਪਣਾ ਕੋਈ ਵੀ ਨਹੀਂ ਬਣਿਆ, ਜਿੰਨੇ ਕੰਮ ਕਰਨੇ ਸੀ। ਤੇ ਮੂਹਰੇ ਆ ਗਈ ਲੋਹੜੀ, ਪਹਿਲਾਂ ਤਾਂ ਹੈਪੀ ਲੋਹੜੀ ਸਾਰਿਆਂ ਨੂੰ। ਤੇ ਕਰ ਲਓ ਦੱਬ ਕੇ ਫੋਲੋ ਪੇਜ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਲੋਹੜੀ ਦਾ ਧੂੰਆਂ ਲੰਘ ਗਿਆ ਸੀ ਅੰਦਰ। ਸੋ ਸਾਰੇ ਭਰਾਵਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਅੱਜ ਦੇ ਵਲੌਗ ਨੂੰ ਕਰਦੇ ਹਾਂ ਜੀ ਇੱਥੇ ਹੀ ਖਤਮ। ਦੱਬ ਕੇ ਕਰ ਦਿਓ ਵਲੌਗ ਨੂੰ ਆਪਣੇ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।